ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਾਡੇ ਵੀਡੀਓਜ਼ ਨੂੰ ਬਹੁਤ ਬਹੁਤ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਾਂ ਬੜੇ ਸ਼ਬਦ ਸਿੱਖੇ ਨੇ ਔਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਆਪ ਜੀ ਸ਼ਹੀਦੀ ਦਿਹਾੜਿਆਂ ਤੇ ਪੜ੍ਹ ਸਕਦੇ ਹੋ। ਬੜਾ ਹੀ ਪਿਆਰਾ ਸ਼ਬਦ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਪਟਿਆਲਾ ਵਾਲੇ ਉਹਨਾਂ ਵੱਲੋਂ ਗਾਈ ਹੋਈ ਏ ਪਾਵਨ ਰੀਤ। ਆਪ ਜੀ ਵੱਲੋਂ ਹੁਕਮ ਹੋਇਆ ਸੀ ਕਰਵਾਈ ਜਾਵੇ। ਬੜਾ ਪਿਆਰਾ ਸ਼ਬਦ ਹੈ। ਆਓ ਧਿਆਨ ਨਾਲ ਪਹਿਲਾਂ ਦੂਸਰੇ ਕਾਲੇ ਤੋਂ ਕਰਦੇ ਹਾਂ ਗਾਇਨ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਵੀਰਾਂ ਤੇ ਭੈਣਾਂ ਦੋਵੇਂ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਔਰ ਆਪ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਇਹ ਸ਼ਬਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਤਿਸ ਕਾ, ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ। ਸਭ ਸੈ ਦੇ ਆਧਾਰ, ਸਭ ਸੈ ਦੇ ਆਧਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਹਰ ਨਿਰੰਕਾਰ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ। ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ।
ਆਓ ਜੀ ਹੁਣ ਬੜੇ ਧਿਆਨ ਨਾਲ ਪਹਿਲੇ ਵੀਰਾਂ ਵਾਲੇ ਸਕੇਲ ਤੋਂ ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਜਗਤ ਸਭ ਜਗ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। ਦੁਬਾਰਾ ਜੀ, ਸਭ ਜਗਤ ਕਰੇ ਕਰੇ ਨਮਸਕਾਰ। ਮੇਰਾ ਅੰਗ ਹੈ ਉਹਨਾਂ ਨੂੰ, ਉਹਨਾਂ ਨੂੰ ਸਭ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਤ ਉਜਲੇ, ਏ ਉਹਨਾਂ ਕੇ ਮੁਖ ਸਦ ਉਜਲੇ। ਦੁਬਾਰਾ ਦੇਖੋ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ। ਸਭ ਜਗਤ ਕਰੇ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਅੰਤਰਾ, ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ। ਉਹਨਾਂ ਕੇ ਮੁਖ ਸਦ ਉਜਲੇ ਉਦਾਂ ਹੀ ਹੈ। ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰਿ ਨਿਰੰਕਾਰ, ਜਿਨ ਧਿਆਇਆ ਹਰਿ ਨਿਰੰਕਾਰ। ਵਿੱਚ ਜਿਹੜਾ ਆਪਾਂ ਅੰਗ ਲਾਇਆ ਸੀ ਵਾਹੋ ਵਾਹੋ ਕਰੇ, ਕਿਉਂਕਿ ਇਹ ਪੰਕਤੀਆਂ ਉਹੀ ਨੇ, ਮਿਲ ਰਹੀਆਂ ਨੇ ਬਿਲਕੁਲ ਸ਼ਬਦ ਨਾਲ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪਰਜਾ ਪੂਜਣ ਆਈ।
ਅਗਲੇ ਅੰਤਰੇ ਆਪਣੇ ਆਪ ਆਪ ਜੀ ਕਰ ਸਕਦੇ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। Sab jagat kare namaskar, sab jagat kare namaskar, ਉਹਨਾਂ ਨੂੰ ਉਹਨਾਂ ਨੂੰ sab jagat kare namaskar। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ। Sab jagat kare namaskar, sab jagat kare namaskar। ਹਉ ਬਲਿਹਾਰੀ ਤਿਨ ਕੋ ਵਾਲਾ ਅੰਤਰਾ ਉਸੇ ਤਰ੍ਹਾਂ ਕਰਕੇ ਫਿਰ ਬਾਹੂ ਬਾਹੂ ਕਰੇ
ਸੇ ਜਨ ਸੋਹਣੇ, ਬਾਹੂ ਬਾਹੂ ਕਰੇ ਸੇ ਜਨ ਸੋਹਣੇ, ਬਾਹੂ ਬਾਹੂ ਕਰੇ ਸੇ ਜਨ ਸੋਹਣੇ, ਬਾਹੂ ਬਾਹੂ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਬਾਕੀ ਅੰਤਰੇ ਭੈਣਾਂ ਆਪਣੇ ਆਪ ਕਰ ਸਕਦੀਆਂ ਨੇ, ਕਿਉਂਕਿ ਹਉ ਬਲਿਹਾਰੀ ਤਿਨ ਕੋ ਨਾਲ ਇਹ ਲਾਈਨ ਅਟੈਚ ਸੀ, ਆਪਾਂ ਪ੍ਰਮਾਣ ਵਗੋਂ ਵਜੋਂ ਇਸ ਨੂੰ ਲੈ ਸਕਦੇ ਹਾਂ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।